Jagbani Punjab Kesari ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਮੌਜੂਦ ਆ ਪੁਲਿਸ ਕਮਿਸ਼ਨਰ ਦਫ਼ਤਰ ਦੇ ਬਾਹਰ, ਜਿੱਥੇ ਕਿ ਕਾਂਗਰਸੀ ਆਗੂਆਂ ਨੇ ਜੋ ਅੱਜ ਗ੍ਰਿਫਤਾਰੀਆਂ ਦੇਣੀਆਂ ਸੀ, ਐਮਪੀ ਜੋ ਰਵਨੀਤ ਸਿੰਘ ਬਿੱਟੂ ਅਤੇ ਆਸ਼ੂ ਵੱਲੋਂ ਅੱਜ ਗ੍ਰਿਫਤਾਰੀਆਂ ਦੇਣੀਆਂ ਸੀ, ਉਸ ਨੂੰ ਲੈ ਕੇ ਅੱਜ ਇੱਥੇ ਜੋ ਪੁਲਿਸ ਵੱਲੋਂ ਉਹਨਾਂ ਨੂੰ ਰੋਕਣ ਦੇ ਲਈ ਪੁਖਤਾ ਪ੍ਰਬੰਧ ਜੋ ਇੱਥੇ ਕੀਤੇ ਜਾ ਰਹੇ ਪਏ ਨੇ। ਤੁਸੀਂ ਦੇਖ ਸਕਦੇ ਹੋ ਕਿ ਜੋ ਪੁਲਿਸ ਕਮਿਸ਼ਨਰ ਦਫ਼ਤਰ ਹੈ, ਉਸ ਨੂੰ ਛਾਉਣੀ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ ਹੈ। ਪੁਲਿਸ ਦੇ ਵੱਲੋਂ ਵੱਡੀ ਸੰਖਿਆ ਦੇ ਵਿੱਚ ਇੱਥੇ ਪੁਲਿਸ ਬਲ ਨੂੰ ਤਾਇਨਾਤ ਕਰ ਦਿੱਤਾ ਗਿਆ ਹੈ ਅਤੇ ਉਹਨਾਂ ਨੂੰ ਰੋਕਣ ਲਈ ਅਤੇ ਗ੍ਰਿਫਤਾਰੀਆਂ ਕਰਨ ਦੇ ਲਈ ਜੋ ਪੁਲਿਸ ਵੈਨਸ ਇੱਥੇ ਮੌਜੂਦ ਨੇ। ਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਰਾਹੀਂ ਕਿ ਇੱਥੇ ਪੁਲਿਸ ਵੱਲੋਂ ਜੋ ਪੁਖਤਾ ਪ੍ਰਬੰਧ ਕਰ ਦਿੱਤੇ ਗਏ ਨੇ ਤੇ ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਆ ਰਹੀ ਪਈ ਹੈ ਕਿ ਜੋ ਆਸ਼ੂ ਨੇ ਉਹਨਾਂ ਨੂੰ ਘਰ ਦੇ ਵਿੱਚ ਹੀ ਨਜ਼ਰਬੰਦ ਕਰ ਦਿੱਤਾ ਗਿਆ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਪਏ ਆ ludhiana ਦੇ ਪੁਲਿਸ ਕਮਿਸ਼ਨਰ ਦਫ਼ਤਰ ਦੇ ਬਾਹਰ ਦੀਆਂ, ਜਿੱਥੇ ਕਿ ਕਾਂਗਰਸੀਆਂ ਦਾ ਇੱਕ ਭਾਰੀ ਇਕੱਠ ਹੋਣ ਜਾ ਰਿਹਾ ਪਿਆ ਵਾ। ਤੁਸੀਂ ਦੇਖ ਸਕਦੇ ਹੋ ਕਿ ਜੋ ਕਾਂਗਰਸ ਵਰਕਰ ਨੇ ਉਹ ਇਸ ਵਕਤ ਇੱਥੇ ਇਕੱਠੇ ਹੋ ਰਹੇ ਪਏ ਨੇ। ਕਮਿਸ਼ਨਰ ਦਫ਼ਤਰ ਦੇ ਬਾਹਰ ਇੱਥੇ ਭਾਰੀ ਸੰਖਿਆ ਦੇ ਵਿੱਚ ਇਕੱਠੇ ਹੋ ਰਹੇ ਪਏ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਪਏ ਆ। ਜੋ ਆਸ਼ੂ ਨੇ ਉਹਨਾਂ ਨੂੰ ਘਰ ਦੇ ਵਿੱਚ ਨਜ਼ਰਬੰਦ ਕਰ ਦਿੱਤਾ ਗਿਆ, ਉਹਨਾਂ ਨੂੰ ਇੱਥੇ ਪਹੁੰਚਣ ਨਹੀਂ ਦਿੱਤਾ ਜਾ ਰਿਹਾ ਪਿਆ ਵਾ। ਸੋ ਇਸ ਵਕਤ ਇੱਥੇ ਜੋ ਲੋਕ ਨੇ ਇਕੱਠੇ ਹੋ ਰਹੇ ਪਏ ਨੇ, ਸੋ ਗੱਲਬਾਤ ਕਰ ਰਹੇ ਆ। ਜੀ ਸਰ, ਅੱਜ ਇੱਥੇ ਆਸ਼ੂ ਜੀ ਨੂੰ ਘਰ ਦੇ ਵਿੱਚ ਨਜ਼ਰਬੰਦ ਕਰ ਲਿੱਤਾ ਗਿਆ, ਉਹਨਾਂ ਨੂੰ ਪਹੁੰਚਣ ਨਹੀਂ ਦਿੱਤਾ ਜਾ ਰਿਹਾ ਪਿਆ ਸਰ ਇੱਥੇ।
ਗੱਲ ਇਹ ਹੈ ਵੀ ਇਹ ਮੈਂ ਸਮਝਦਾ ਸਰਕਾਰ ਦੀ ਧੱਕੇਸ਼ਾਹੀ ਹੈ। ਐਸਾ ਕੁਝ ਕਰਨਾ ਇਹ ਜਿਹੜਾ ਸਾਡਾ ਮੌਲਿਕ ਅਧਿਕਾਰ ਨੇ, ਅਧਿਕਾਰਾਂ ਤੇ ਛਾਪਾ ਹੈ। ਤੇ ਕੋਈ ਡੈਮੋਨਸਟ੍ਰੇਸ਼ਨ ਕਰਦਾ ਹੈ, ਕੋਈ ਸਰਕਾਰ ਦੀਆਂ ਵਧੀਕੀਆਂ ਦੇ ਖਿਲਾਫ ਕੋਈ ਵੀ ਪਾਰਟੀ ਕਰ ਸਕਦੀ ਹੈ, ਤੇ ਉਹ ਪਾਰਟੀ ਦੇ ਵਰਕਰਾਂ ਨੂੰ, ਨੇਤਾਵਾਂ ਨੂੰ ਇਸ ਤਰ੍ਹਾਂ ਦਾ ਹਰਾਸ ਕਰਨਾ ਜਾਂ ਇਸ ਤਰ੍ਹਾਂ ਦਾ ਉਹਨਾਂ ਨੂੰ ਬੌਦਰ ਕਰਨਾ ਤੇ ਮੈਂ ਸਮਝਦਾ ਬਹੁਤ ਮਾੜੀ ਗੱਲ ਹੈ। ਮੈਂ ਭਗਵੰਤ ਮਾਨ ਸਰਕਾਰ ਦੀ ਨਿੰਦਾ ਕਰਦਾ ਜਿਨ੍ਹਾਂ ਨੇ ਅਜਿਹਾ ਕੁਝ ਕੀਤਾ। ਉਹ ਕੋਈ ਕਿਸੇ ਨੇ ਅਸੀਂ ਕੋਈ ਐਸੀ ਨਹੀਂ ਹੈ ਕਿ ਇੱਥੇ ਅਸੀਂ ਬੜੇ ਆਪਣੇ ਗਾਂਧੀਵਾਦੀ ਤਰੀਕੇ ਦੇ ਨਾਲ ਆਪਣੇ ਸਹਿਜ ਦੇ ਵਿੱਚ, ਆਪਣੀ ਸ਼ਾਂਤੀ ਦੇ ਵਿੱਚ ਆਪਣੇ ਅਸੀਂ ਡੈਮੋਨਸਟ੍ਰੇਸ਼ਨ ਕਰਨ ਲਈ ਕਾਂਗਰਸ ਪਾਰਟੀ ਦੇ ਵਰਕਰ ਇਕੱਠੇ ਹੋਏ ਨੇ ਤੇ ਹੋ ਰਹੇ ਨੇ। ਕਾਂਗਰਸ ਪਾਰਟੀ ਦੇ ਵਰਕਰ, ਹਜ਼ਾਰਾਂ ਵਰਕਰ ਇਕੱਠੇ ਹੋ ਰਹੇ ਨੇ, ਪਰ ਮੈਂ ਸਮਝਦਾ ਕਿ ਅਜਿਹੀ ਸਰਕਾਰ ਵੱਲੋਂ ਜਾਂ ਤਾਂ ਇਹ ਕਹੋ ਵੀ ਸਰਕਾਰ ਦੀਆਂ ਲੱਤਾਂ ਇੰਨੀਆਂ ਕਮਜ਼ੋਰ ਨੇ ਕਿ ਸਾਡੇ ਉਹਨਾਂ ਨੇਤਾਵਾਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕਰਨਾ ਜਾਂ ਉਹਨਾਂ ਨੂੰ ਇਸ ਤਰ੍ਹਾਂ ਦਾ ਕਰਨਾ, ਤੇ ਮੈਂ ਸਮਝਦਾ ਬਹੁਤ ਮਾੜੀ ਗੱਲ ਹੈ ਬਹੁਤ, ਕਿਉਂਕਿ ਇਹ ਲੋਕਤੰਤਰ ਦੇ ਵਿੱਚ ਹਰ ਪੋਲੀਟੀਕਲ ਪਾਰਟੀ ਨੂੰ ਅਧਿਕਾਰ ਹੈ ਕਿ ਉਹ ਲੋਕਾਂ ਦੀ ਆਵਾਜ਼ ਉਠਾਉਣ ਦੇ ਲਈ ਸੜਕਾਂ ਤੇ ਆ ਕੇ ਉਹ ਆਵਾਜ਼ ਆਪਣੀ ਬੁਲੰਦ ਕਰਨ। ਜੋ ਇਹ ਕੁਝ ਕੀਤਾ ਮੈਂ ਸਮਝਦਾ ਨਿੰਦਣਯੋਗ ਹੈ। ਭਗਵੰਤ ਮਾਨ ਸਰਕਾਰ ਦੀ ਮੈਂ ਸਖਤ ਸ਼ਬਦਾਂ ਨਿੰਦਾ ਕਰਦਾ।
ਕੀ ਅੱਜ ਗ੍ਰਿਫਤਾਰੀਆਂ ਜੋ ਨੇ ਦਿੱਤੀਆਂ ਜਾਣਗੀਆਂ, ਇੱਥੇ ਪਹੁੰਚਿਆ ਜਾਵੇਗਾ ਜੀ?
ਗੱਲ ਇਹ ਹੈ ਵੀ ਸਾਰੇ ਵਰਕਰ ਤਿਆਰ ਹੈ। ਗ੍ਰਿਫਤਾਰੀਆਂ ਕੀ ਹੈ, ਤੁਹਾਡੇ ਸਾਹਮਣੇ ਮੈਂ ਖੜਾ, ਦੋਨੋਂ ਲੱਤਾਂ 'ਚ AK-47 ਦੀਆਂ ਗੋਲੀਆਂ ਲੱਗੀਆਂ ਅੱਤਵਾਦ ਦੇ ਸਮੇਂ, ਦੋ ਸਾਥੀ ਖੱਬੇ ਸੱਜੇ ਬੈਠੇ ਮਾਰੇ ਗਏ 17 ਮਾਰਚ 89। ਅਸੀਂ ਲੋਕਾਂ ਨੇ ਜਾਨ ਹਥੇਲੀ ਤੇ ਧਰ ਕੇ ਸਿਰ ਤੇ ਕਫਨ ਬੰਨ੍ਹ ਕੇ ਬੇਅੰਤ ਸਿੰਘ 1992 ਚ ਚੋਣਾਂ ਲੜਨ ਗਏ ਸੀ। ਉਦੋਂ ਕਿਸੇ ਨੂੰ ਐਮਪੀ ਜਾਂ ਕਿਸੇ ਨੂੰ, ਸੌਰੀ, ਐਮਐਲਏ ਜਾਂ ਵਜ਼ੀਰ ਜਾਂ ਮੁੱਖ ਮੰਤਰੀ ਬਣਨ ਦਾ ਚਾਅ ਨਹੀਂ ਸੀ। ਉਦੋਂ ਇਹ ਸੀ ਕਿ ਅੱਜ ਪੰਜਾਬ ਲਈ ਕੌਣ ਖੜਾ, ਪੰਜਾਬ ਦੇ ਲਈ ਕਿਹੜੀ ਪਾਰਟੀ ਖੜੀ ਹੈ। ਕਾਂਗਰਸ ਪਾਰਟੀ ਦੇ ਵਰਕਰਾਂ ਨੇ ਉਸ ਸਮੇਂ 2500 ਕਾਂਗਰਸ ਪਾਰਟੀ ਦੇ ਵਰਕਰਾਂ ਨੇ ਅੱਤਵਾਦ ਦੇ ਸਮੇਂ ਦੌਰਾਨ ਸ਼ਹਾਦਤ ਦਿੱਤੀ ਹੈ, ਕੁਰਬਾਨੀ ਦਿੱਤੀ ਹੈ। ਤੇ ਅੱਜ ਤਾਂ ਇਹ ਤਾਂ ਗ੍ਰਿਫਤਾਰੀ ਤਾਂ ਛੋਟੀ ਜਿਹੀ ਗੱਲ ਹੈ, ਜਦੋਂ ਮਰਜ਼ੀ ਗ੍ਰਿਫਤਾਰ ਕਰ ਲੈਣ, ਅਸੀਂ ਤਿਆਰ ਹਾਂ ਸਾਰੇ।
ਸੋ ਕਾਂਗਰਸੀ ਆਗੂਆਂ ਦਾ ਕਹਿਣਾ ਹੈ ਕਿ ਗ੍ਰਿਫਤਾਰੀਆਂ ਦੇ ਲਈ ਉਹ ਇਸ ਵਕਤ ਤਿਆਰ ਨੇ ਔਰ ਜੋ ਪੁਲਿਸ ਵੱਲੋਂ ਵੀ ਪੁਖਤਾ ਪ੍ਰਬੰਧ ਇਸ ਵਕਤ ਕੀਤੇ ਹੋਏ ਨੇ ਗ੍ਰਿਫਤਾਰੀਆਂ ਨੂੰ ਲੈ ਕੇ, ਉਹਨਾਂ ਵੱਲੋਂ ਜੋ ਪ੍ਰਬੰਧ ਨੇ ਇਸ ਵਕਤ ਪੂਰੇ ਨੇ। ਕਾਰਪੋਰੇਸ਼ਨ ਦਫ਼ਤਰ ਜੋ ਇੱਥੇ, ਮਾਫੀ ਚਾਹਾਂਗੇ, ਪੁਲਿਸ ਕਮਿਸ਼ਨਰ ਦਫ਼ਤਰ ਹੈ ਜੋ, ਉਸ ਨੂੰ ਛਾਉਣੀ ਦੇ ਵਿੱਚ ਇਸ ਵਕਤ ਤਬਦੀਲ ਕਰ ਦਿੱਤਾ ਗਿਆ ਹੈ। ਪੁਲਿਸ ਭਾਰੀ ਗਿਣਤੀ ਦੇ ਵਿੱਚ ਪੁਲਿਸ ਬਲ ਵੀ ਇੱਥੇ ਇਕੱਠਾ ਹੋ ਚੁੱਕਿਆ ਹੈ ਤੇ ਭਾਰੀ ਗਿਣਤੀ ਦੇ ਵਿੱਚ ਕਾਂਗਰਸ ਵਰਕਰ ਵੀ ਇਕੱਠੇ ਹੋ ਗਏ ਨੇ। ਜੁੜੇ ਰਹੋ ਸਾਡੇ ਨਾਲ ਇਸੇ ਲਾਈਵ ਕਵਰੇਜ ਦੇ ਉੱਤੇ। ਧੰਨਵਾਦ।